ਇਹ ਨੇ ਪੰਜ ਪਿਆਰੇ, ਇਹਨਾਂ ਦੇ ਰੂਪ 'ਚ ਅਸੀਂ ਹਰ ਵੇਲੇ ਤੇਰੇ ਨਾਲ ਹੋਵਾਂਗੇ। ਇਹਨਾਂ ਦੇ ਹੁਕਮ ਨੂੰ ਤੂੰ ਅਟਲ ਕਰਕੇ ਮੰਨੇਗਾ।
ਜੋ ਹੁਕਮ ਗੁਰੂ ਸਾਹਿਬ ਜੀ।
ਫਿਰ ਗੁਰੂ ਸਾਹਿਬ ਨੇ ਪੰਜਾਂ ਪਿਆਰਿਆਂ ਨੂੰ ਸਮਝਾਇਆ, ਤੁਸੀਂ ਪੰਜਾਂ ਪਿਆਰਿਆਂ ਨੇ ਬੰਦਾ ਸਿੰਘ ਦਾ ਖਿਆਲ ਰੱਖਣਾ ਹੈ। ਜਦ ਕਦੀ ਵੀ ਇਹ ਖਾਲਸਾ ਪੰਥ ਦੀ ਨੀਤੀ ਤੋਂ ਭਟਕੇ, ਇਸ ਨੂੰ ਸਹੀ ਰਾਹ ਦੇ ਮਾਰਗ ਦਰਸ਼ਨ ਕਰਾਉਣੇ। ਸਾਡੇ ਕੋਲ ਸਮਾਂ ਬਹੁਤ ਘੱਟ ਹੈ। ਅਸੀਂ 25 ਸਿੰਘ ਹੋਰ ਤਿਆਰ ਕੀਤੇ ਨੇ ਜਿਹੜੇ ਤੁਹਾਡੇ ਨਾਲ ਜਾਣਗੇ। ਪੰਜ ਪੰਜ ਸਿੰਘਾਂ ਦਾ ਜੱਥਾ ਬਣਾ ਕੇ ਨਿਕਲਣਾ ਹੈ। ਲੰਮਾ ਰਸਤਾ ਲੈਣਾ ਪਵੇ, ਕੋਈ ਪਰਵਾਹ ਨਹੀਂ, ਲੈ ਲੈਣਾ। ਪਿੰਡ ਬੁੜੀਆ ਪਹਿਲਾ ਪੜਾਅ ਹੋਏਗਾ। ਬੰਦਾ ਸਿੰਘ, ਘੋੜੇ ਦੀਆਂ ਲਗਾਮਾਂ ਤੇਰੇ ਹੱਥ ਹੋਣਗੀਆਂ। ਤੂੰ ਸਿੰਘਾਂ ਦੇ ਜੱਥੇ ਦਾ ਸਰਪ੍ਰਸਤ ਹੈ। ਲੜਨਾ ਪੈ ਜਾਵੇ ਤਾਂ ਮੇਰਾ ਇੰਤਜ਼ਾਰ ਨਹੀਂ ਕਰਨਾ, ਪਿੱਛੇ ਕਦੀ ਨਹੀਂ ਹਟਣਾ। ਕਿਸੇ ਨੇ ਕਹਿਣਾ ਸੁਣਨਾ ਹੋਵੇ। ਕੱਲ ਸਵੇਰੇ ਜੱਥਾ ਪੰਜਾਬ ਨੂੰ ਰਵਾਨਾ।